ਪੇਰੈਂਟਸ ਆਪਣੇ ਬੱਚੇ ਲਈ ਕੀ ਹੈਲਪ ਕਰ ਸਕਦੇ? ਜੇਕਰ ਆਪਾਂ ਕੋਈ ਕੌੜਾ ਘੁੱਟ ਭਰ ਕੇ ਜਾਂ ਕੋਈ ਡਿਸੀਜਨ ਲੈ ਕੇ ਆਪਣੀ ਕੁੜੀ ਨੂੰ ਕੋਈ ਚੀਜ਼ ਚਾਹੀਦੀ ਆ, ਉਹ ਪੁੱਛੋ, ਉਹਦੇ ਫਰੈਂਡ ਸਰਕਲ ਬਾਰੇ ਪੁੱਛੋ ਵੀ ਜੇਕਰ ਤੁਹਾਡਾ ਬੱਚਾ ਇਹਨਾਂ ਸ਼ਹਿਰਾਂ ਦੇ ਵਿੱਚ ਹੈ ਤੇ ਉਹ ਬਿਲਕੁਲ ਕੁੜੀਆਂ ਇੱਥੇ ਆ ਰਹੀਆਂ ਨੇ ਨਾ, 2023 ਚ ਆਈਆਂ ਜਾਂ 22 ਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਸਾਰੇ ਚੰਗੇ ਹੋਵੋਗੇ ਜੀ। ਤੁਹਾਡੇ ਸਾਰਿਆਂ ਦਾ ਪਿਆਰ ਭਰਿਆ ਸਵਾਗਤ ਕਰਦਾ ਹਾਂ ਆਪਣੇ ਤੁਹਾਡੇ YouTube channel Arsh Singhpuria ਦੇ ਵਿੱਚ। ਤੇ ਅੱਜ ਦੀ ਵੀਡੀਓ ਹੋਵੇਗੀ ਜੀ ਉਹਨਾਂ ਮਾਪਿਆਂ ਦੇ ਲਈ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ 2023 ਜਾਂ 2024 ਚ ਭੇਜਿਆ ਜਾਂ ਭੇਜਣ ਬਾਰੇ ਹਲੇ ਸੋਚ ਰਹੇ ਨੇ। ਸੋ ਸਾਰੇ ਜਣੇ ਉਹ ਵੀਡੀਓ ਜ਼ਰੂਰ ਦੇਖਣ ਤੇ ਜਿਹੜੇ ਸਟੂਡੈਂਟ ਆਉਣਾ ਚਾਹੁੰਦੇ ਨੇ ਉਹ ਵੀ ਜ਼ਰੂਰ ਦੇਖਣ, ਕਿਉਂਕਿ ਇਹਦੇ ਵਿੱਚ ਕੁਝ ਸੱਚ ਦੱਸੂੰਗਾ ਮੈਂ। ਉਹਦੇ ਚ ਕਈ ਕਈ ਸਟੂਡੈਂਟਸ ਨੂੰ ਜਾਂ ਫਿਰ ਉਹਨਾਂ ਦੇ ਪੇਰੈਂਟਸ ਨੂੰ ਲੱਗਦਾ ਹੋਣਾ ਕਿ ਕਈ ਉਹਨਾਂ ਦੀਆਂ ਗਲਤੀਆਂ ਹੈ ਜਿਨ੍ਹਾਂ ਕਰਕੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਤੇ ਕਿਉਂ ਨਹੀਂ ਮਿਲ ਰਿਹਾ, ਸਾਰੀਆਂ ਚੀਜ਼ਾਂ ਦੀ ਅੱਜ ਆਪਾਂ ਗੱਲ ਕਰਦੇ ਹਾਂ। ਸਭ ਤੋਂ ਜ਼ਰੂਰੀ ਗੱਲਬਾਤ ਇਹ ਹੈ ਕਿ ਇਹ ਪੇਰੈਂਟਸ ਜਿਹੜੇ ਹੈਗੇ ਆ, ਵੀਡੀਓ ਜ਼ਰੂਰ ਦੇਖਣ ਜਿਨ੍ਹਾਂ ਦੇ ਬੱਚੇ canada ਦੇ ਵਿੱਚ ਆਏ ਹੋਏ ਨੇ। ਸੋ ਬਿਨਾਂ ਕੁਝ ਟਾਈਮ ਵੇਸਟ ਕੀਤੇ ਮੈਂ ਵਲੋਗ ਦੀ ਜਿਹੜੀ ਸਟਾਰਟਿੰਗ ਕਰਦਾ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਹੜੇ 2023 ਤੇ 24 ਵਿੱਚ ਸਟੂਡੈਂਟ ਆ ਚੁੱਕੇ ਨੇ, ਉਹ ਇਹ ਚੀਜ਼ਾਂ ਬਾਰੇ ਉਹਨਾਂ ਦੇ ਪੇਰੈਂਟਸ ਨੂੰ ਪਤਾ ਹੋਣਾ ਕਿ ਉਹਨਾਂ ਦੇ ਜਿਹੜਾ ਬੱਚਾ ਹੈ ਉਹਨੂੰ ਇੱਥੇ ਕੰਮ ਨਹੀਂ ਮਿਲਿਆ। ਕਾਫੀ ਪੇਰੈਂਟਸ ਨੂੰ ਲੱਗਦੀ ਹੋਣੀ ਇਹ ਗੱਲ ਕਿ ਮੇਬੀ ਉਹਨਾਂ ਦਾ ਜਿਹੜਾ ਸਟੂਡੈਂਟ ਹੈ ਜਾਂ ਉਹਨਾਂ ਦਾ ਬੱਚਾ ਉਹ ਟਰਾਈ ਨਹੀਂ ਕਰ ਰਿਹਾ ਜਾਂ ਘਰੇ ਵਿਹਲਾ ਬੈਠਾ ਹੈ ਨਾ, ਕੋਈ ਕੋਸ਼ਿਸ਼ ਨਹੀਂ ਕਰਦਾ ਪਿਆ। ਸੋ ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਜੀ ਇਹਦੇ ਵਿੱਚ। ਸੋ ਮੈਂ ਇੱਕ ਗੱਲ ਕਲੀਅਰ ਕਰਦਾ ਜੀ, 100 ਵਿੱਚੋਂ ਆਪਾਂ 10 ਸਟੂਡੈਂਟ ਲਾ ਸਕਦੇ ਹਾਂ ਜੇ ਕੋਈ ਮਿਹਨਤ ਨਹੀਂ ਕਰ ਰਿਹਾ, ਕੰਮ ਲੱਭਣ ਦੀ ਕੋਸ਼ਿਸ਼ ਨਹੀਂ ਕਰਦਾ ਹੋਊਗਾ, ਬਟ ਜਿਹੜੇ 90 ਸਟੂਡੈਂਟ ਆ ਉਹ ਅਸਲ ਵਿੱਚ ਉਹਨਾਂ ਨੂੰ ਨਹੀਂ ਕੰਮ ਮਿਲ ਰਿਹਾ, ਇਹ ਬਿਲਕੁਲ ਸੱਚਾਈ ਹੈ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਜੇ ਸਟੂਡੈਂਟ ਨੂੰ ਕੰਮ ਨਹੀਂ ਮਿਲ ਰਿਹਾ, canada ਇੱਕ ਇਹੋ ਜਿਹਾ ਦੇਸ਼ ਹੈ, ਜੇ ਆਪਾਂ ਇੱਕ ਮਹੀਨਾ ਵੀ ਇੱਥੇ ਵਿਹਲੇ ਬੈਠਦੇ ਹਾਂ, ਇਹ ਸਾਨੂੰ 4 ਮਹੀਨੇ ਪਿੱਛੇ ਕਰਦਾ। ਸੋ ਦੁੱਗਣਾ ਵੀ ਨਹੀਂ ਆਪਾਂ ਕਹਿ ਸਕਦੇ, ਤਿੰਨ ਗੁਣਾ ਸਾਨੂੰ ਪਿੱਛੇ ਕਰ ਦਿੰਦਾ, ਕਿਉਂਕਿ ਇੱਥੇ ਰੈਂਟ, ਗਰੋਸਰੀ, ਹੋਰ ਜਿਹੜੀ ਆਪਣੇ ਗੱਡੀਆਂ ਦੀ ਇੰਸ਼ੋਰੈਂਸ, ਜੇ ਗੱਡੀ ਨਹੀਂ ਹੈਗੀ ਆਪਣੇ ਖਰਚੇ, ਬੱਸ 'ਚ ਜਾਣ ਦਾ ਖਰਚਾ, ਮਾੜਾ ਮੋਟਾ ਚਾਹ ਪਾਣੀ ਬੰਦੇ ਨੇ ਬਾਹਰੋਂ ਪੀਣਾ ਹੁੰਦਾ, ਫੀਸਾਂ ਕੱਢਣੀਆਂ ਹੁੰਦੀਆਂ, ਮਤਲਬ ਬਹੁਤ ਜ਼ਿਆਦਾ ਖਰਚੇ ਆ। ਜੇ ਇੱਕ ਮਹੀਨਾ ਵਿਹਲੇ ਬੈਠੇ ਤੇ 4 ਮਹੀਨੇ ਪਿੱਛੇ ਜਾਂਦੇ ਆਪਾਂ। ਇਹ canada ਦੇ ਹਾਲਾਤ ਨੇ, canada ਦੀ ਸਿਚੁਏਸ਼ਨ ਹੈ। ਸੋ ਸਭ ਤੋਂ ਪਹਿਲਾਂ ਇੱਕ ਹੋਰ ਮੈਂ ਗੱਲ ਦੱਸਦਾ, ਸਾਰੀ ਵੀਡੀਓ ਦੇਖ ਕੇ ਬਾਅਦ ਚ ਕਮੈਂਟ ਕਰਿਆ ਕਰੋ ਵੀ ਵੀਡੀਓ ਚੰਗੀ ਲੱਗਦੀ ਹੈ ਜਾਂ ਮਾੜੀ। ਕਈ ਉਦਾਂ ਦੇ ਕਮੈਂਟ ਕਰਨ ਲੱਗ ਜਾਂਦੇ ਆ ਵੀ ਤੁਸੀਂ ਕਾਹਤੋਂ ਗਏ, ਸਲਾਹ ਦੇਣ ਲੱਗ ਪਏ। ਸੋ ਮੇਰਾ ਮਕਸਦ ਇਹੀ ਹੁੰਦਾ ਇੱਕ ਵੀਡੀਓ ਬਣਾਉਣ ਦਾ ਕਿ ਆਪਾਂ ਇੱਕ ਚੰਗੀ ਸਲਾਹ ਉਹਨਾਂ ਨੂੰ ਦਈਏ, ਪੇਰੈਂਟਸ ਨੂੰ ਦੱਸੀਏ, ਜਿਹੜੇ ਸਟੂਡੈਂਟ ਆ ਰਹੇ ਨੇ ਉਹਨਾਂ ਨੂੰ ਦੱਸੀਏ, ਕਿਉਂਕਿ ਜਿਹੜੇ ਹਾਲਾਤ ਆ ਉਹ ਹਰ ਸਾਲ ਚੇਂਜ ਹੁੰਦੇ। ਕਦੇ ਵੀ ਜਿਹੜਾ ਕੋਈ ਵੀ ਦੇਸ਼ ਆ ਉਹ ਇੱਕ ਸਾਲ ਸਟੇਬਲ ਨਹੀਂ ਰਹਿੰਦਾ, ਕਦੇ ਮਾੜੇ ਚੰਗੇ ਦਿਨ ਹਰ ਦੇਸ਼ ਤੇ ਆਉਂਦੇ, ਹਰ ਇੱਕ ਬੰਦੇ ਤੇ ਆਉਂਦੇ। ਸੋ ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ। ਸੋ ਹੁਣ ਗੱਲ ਕਰਦੇ ਹਾਂ ਜੀ, ਪੇਰੈਂਟਸ ਆਪਣੇ ਬੱਚੇ ਲਈ ਕੀ ਹੈਲਪ ਕਰ ਸਕਦੇ ਆ, ਉਹਨਾਂ ਦੀ ਕੀ ਇਹਦੇ ਵਿੱਚ ਮਤਲਬ ਆਪ ਕਿਹੜਾ ਰੋਲ ਨਿਭਾ ਸਕਦੇ ਨੇ ਸੱਤ ਸਮੁੰਦਰਾਂ ਦੂਰ ਬੈਠ ਕੇ ਵੀ? ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਸਟੂਡੈਂਟ ਹੋਊਗਾ, ਉਹ ਜ਼ਿਆਦਾ ਕਰਕੇ ਤੁਹਾਨੂੰ ਆਪਣੀਆਂ ਤੇ ਦੁੱਖ ਤਕਲੀਫਾਂ ਨਹੀਂ ਦੱਸੂਗਾ ਜੀ। ਸੋ ਉਹ ਚੀਜ਼ਾਂ ਨੂੰ ਸਮਝਣ ਲਈ ਸਾਨੂੰ ਉਹਦੇ ਨਾਲ ਪਿਆਰ ਪਾਣਾ ਪੈਣਾ, ਉਹਦੇ ਨਾਲ ਫਰੈਂਡਲੀ ਹੋਣਾ ਪੈਣਾ। ਉਹਨੂੰ ਆਪਾਂ ਪਿਆਰ ਦੇ ਢੰਗ ਨਾਲ ਪੁੱਛਾਂਗੇ ਤੇ ਉਹ ਜ਼ਰੂਰ ਆਪਣੀਆਂ ਜਿਹੜੀਆਂ ਦੁੱਖ ਤਕਲੀਫਾਂ ਹੈ ਸਾਨੂੰ ਦੱਸੂਗਾ। ਸੋ ਪੇਰੈਂਟਸ, ਕਿਉਂਕਿ ਦੇਖੋ ਜੀ, ਜਿਹੜਾ ਇਹ ਦੇਸ਼ ਹੈ, 1-2 ਸਾਲ ਹਰ ਇੱਕ ਨੂੰ ਟਾਈਮ ਲੱਗਣਾ, ਫੀਸਾਂ ਕੱਢਣੀਆਂ, ਆਪਣਾ ਇੱਕ ਨਵਾਂ ਸਟਾਰਟ ਕਰਨਾ ਬਹੁਤ ਔਖਾ, ਕਿਉਂਕਿ ਕੋਈ ਉੱਥੇ ਜੇ ਸਟੂਡੈਂਟ ਹੈ ਜਾਂ ਕੋਈ ਪੜ੍ਹਿਆ ਲਿਖਿਆ ਇਨਸਾਨ ਹੈ ਨਾ, ਕੋਈ ਜੋਬ ਵੀ ਕਰ ਰਿਹਾ, ਉਹਨੂੰ ਜ਼ੀਰੋ ਤੋਂ ਇੱਥੇ ਆ ਕੇ ਸਟਾਰਟ ਕਰਨਾ ਪੈਂਦਾ। ਸੋ ਪੇਰੈਂਟਸ ਦਾ ਵਿੱਚ ਇਹੀ ਰੋਲ ਹੈ ਕਿ ਉਹ ਆਪਣੇ ਜਿਹੜੇ ਬੱਚੇ ਨੂੰ ਸਪੋਰਟ ਕਰਨ, ਜਿੰਨੀ ਸਪੋਰਟ ਕਰ ਸਕਦੇ ਆ, ਜੇ ਫਾਈਨੈਂਸ਼ੀਅਲੀ ਸਪੋਰਟ ਕਰ ਸਕਦੇ ਆ ਤੇ ਜ਼ਰੂਰ ਕਰਨ। ਇਹਦੇ ਵਿੱਚ ਉਹਦਾ ਕੋਈ ਆਪਾਂ ਕਹਿ ਸਕਦੇ ਆ ਵੀ ਸਟੂਡੈਂਟ ਦਾ ਕੋਈ ਪਰਸਨਲੀ ਉਹਨੂੰ ਕੰਮ ਨਹੀਂ ਮਿਲ ਰਿਹਾ ਜਾਂ ਉਹ ਮਿਹਨਤ ਨਹੀਂ ਕਰ ਰਿਹਾ, ਆਪਾਂ ਬਿਲਕੁਲ ਨਹੀਂ ਕਹਿ ਸਕਦੇ, ਕਿਉਂਕਿ ਤੁਹਾਨੂੰ ਸ਼ਹਿਰ ਦੱਸ ਦਿੰਦਾ ਹੈ। ਜੇਕਰ ਤੁਹਾਡਾ ਬੱਚਾ ਇਹਨਾਂ ਸ਼ਹਿਰਾਂ ਦੇ ਵਿੱਚ ਹੈ ਤੇ ਉਹ ਬਿਲਕੁਲ ਸੱਚ ਕਹਿ ਰਿਹਾ ਵਾ। ਬਰੈਂਪਟਨ ਆਪਾਂ ਲਾ ਸਕਦੇ ਹਾਂ, ਮਿਸੀਸਾਗਾ ਲਾ ਸਕਦੇ ਹਾਂ, ਸਰੀ ਲਾ ਸਕਦੇ ਹਾਂ, ਵੈਨਕੂਵਰ ਲਾ ਸਕਦੇ ਹਾਂ, ਕਿਚਨਰ, ਕੈਂਬਰਿਜ, ਤੇ ਇਹੋ ਜਿਹੇ ਜੇ ਕੋਈ ਤੁਹਾਡੇ ਸ਼ਹਿਰਾਂ ਦੇ ਵਿੱਚ ਤੁਹਾਡਾ ਬੱਚਾ ਪੜ੍ਹ ਰਿਹਾ ਤੇ ਉਹਨੂੰ ਸੱਚੀ ਹੋਈ ਨਹੀਂ ਕੰਮ ਮਿਲ ਰਿਹਾ ਹੋਣਾ, ਤੇ ਕਿਤੇ ਨਾ ਕਿਤੇ ਉਹਦੀ ਵੀ ਚਲੋ 1% ਕਿਤੇ ਹੋਊਗੀ ਗਲਤੀ ਵੀ ਉਹ ਨਹੀਂ ਕੋਸ਼ਿਸ਼ ਕਰ ਪਾ ਰਿਹਾ ਜਾਂ ਉਹਨੂੰ ਨਹੀਂ ਉਹ ਮੈਥਡ ਮਿਲ ਰਿਹਾ। ਬਟ ਇਹ ਹਾਲਾਤ ਜਿਹੜੇ ਸਾਰੀ ਜ਼ਿੰਦਗੀ ਐਦਾਂ ਨਹੀਂ ਚੱਲਣੇ, 1-2 ਸਾਲ ਦੀ ਗੱਲ ਹੈ। ਜੇ 1-2 ਸਾਲ ਆਪਾਂ ਆਪਣੇ ਬੱਚੇ ਦੀ ਸਪੋਰਟ ਕਰ ਦਿੰਦੇ ਆ, ਜਿੱਥੇ ਆਪਾਂ 18-20 ਸਾਲ ਲਗਾ ਕੇ ਵੀ ਉਹਦੀ ਸਪੋਰਟ ਕੀਤੀ ਹੈ, ਤੇ 2 ਸਾਲ ਜੇ ਔਖੇ ਸੌਖੇ ਹੋ ਕੇ ਫਿਰ ਤੋਂ ਸਪੋਰਟ ਕਰ ਦਿੰਦੇ ਆ, ਤੇ ਮੈਨੂੰ ਉਮੀਦ ਹੈ ਕਿ ਉਹ ਬੱਚਾ ਬਹੁਤ ਜਲਦੀ ਅੱਗੇ ਜਾਊਗਾ, ਜੇਕਰ ਤੁਹਾਡੀ ਉਹਨੂੰ ਸਪੋਰਟ ਹੋਈ ਤਾਂ। ਜੇਕਰ ਅਸੀਂ ਉਹਨੂੰ ਕਹੀ ਜਾਵਾਂਗੇ ਕਿ ਪੈਸੇ ਭੇਜ ਦੇ ਬਈ ਤੈਨੂੰ ਕੰਮ ਨਹੀਂ ਮਿਲਦਾ, ਤੂੰ ਨਿਕੰਮਾ ਏ, ਤੂੰ ਕੰਮ ਨਹੀਂ ਕਰਦਾ, ਸੋ ਕਿਤੇ ਨਾ ਕਿਤੇ ਉਹਦੀ ਹੈਲਥ ਤੇ ਇਫੈਕਟ ਕਰੂੰਗਾ, ਕਿਉਂਕਿ ਕਾਫੀ ਤੁਸੀਂ ਵੀ ਨਿਊਜ਼ ਦੇਖਦੇ ਹੋਣੇ, ਜਿਹੜੇ ਸਟੂਡੈਂਟ ਹੈ ਜਾਂ ਕੋਈ ਵਰਕ ਪਰਮਿਟ ਹੋਲਡਰ ਵੀ ਨੇ, ਇੱਥੇ ਡਿਪਰੈਸ਼ਨ ਦੇ ਮਰੀਜ਼ ਹੋ ਰਹੇ ਨੇ, ਡਿਪਰੈਸ਼ਨ 'ਚ ਜਾਂਦੇ ਨੇ, ਕੋਈ ਸੁਸਾਈਡ ਕਰ ਰਿਹਾ, ਸੋ ਕੋਈ ਮਿਸਿੰਗ ਹੋ ਰਿਹਾ। ਇਹ ਸਾਰੀਆਂ ਪ੍ਰੋਬਲਮਸ ਇਹੀ ਨੇ ਕਿਉਂਕਿ ਉਹਨਾਂ ਨੂੰ ਕੋਈ ਫਾਈਨੈਂਸ਼ੀਅਲੀ ਸਪੋਰਟ ਨਹੀਂ ਮਿਲ ਰਹੀ ਜਾਂ ਫਿਰ ਉਹ ਕਿਸੇ ਨਾਲ ਆਪਣੀ ਗੱਲਬਾਤ ਨਹੀਂ ਕਰ ਪਾ ਰਹੇ। ਜੇਕਰ ਤੁਹਾਡਾ ਬੱਚਾ ਇੱਥੇ ਵਿਹਲਾ ਬੈਠਾ ਤੇ ਉਹਨੂੰ ਐਟਲੀਸਟ ਇੱਕ ਦਿਨ ਦੇ ਵਿੱਚ ਦੋ ਵਾਰ ਫੋਨ ਕਰੋ, ਉਹਦੇ ਨਾਲ ਗੱਲ ਕਰੋ, ਉਹਦੇ ਹਾਲ ਪੁੱਛੋ, ਜੇ ਉਹਨੂੰ ਕੋਈ ਚੀਜ਼ ਚਾਹੀਦੀ ਆ ਉਹ ਪੁੱਛੋ, ਉਹਦੇ ਫਰੈਂਡ ਸਰਕਲ ਬਾਰੇ ਪੁੱਛੋ ਵੀ ਕਿਹੋ ਜਿਹੇ ਨੇ, ਕਿਉਂਕਿ ਬਾਹਰਲੇ ਦੇਸ਼ਾਂ 'ਚ ਇੱਕ ਫਰੈਂਡ ਸਰਕਲ ਬਹੁਤ ਮਾਇਨੇ ਰੱਖਦਾ। ਜਿਹੜੇ ਬੰਦੇ ਨਾਲ ਆਪਾਂ ਰਹਿ ਰਹੇ ਹਾਂ, ਜੇ ਸਾਡੇ ਨਾਲ ਉਹ ਵਧੀਆ ਏ ਤੇ ਆਪਾਂ ਇੱਥੇ ਸੌਖੀ ਜ਼ਿੰਦਗੀ ਕੱਟ ਜਾਂਗੇ। ਜੇ ਸਾਡਾ ਫਰੈਂਡ ਸਰਕਲ ਜਿਹਦੇ ਨਾਲ ਆਪਾਂ ਰਹਿੰਦੇ ਹਾਂ ਜਾਂ ਸਾਨੂੰ ਕੋਈ ਰੈਂਡਮਲੀ ਵੀ ਕੋਈ ਬੰਦਾ ਮਿਲਿਆ, ਕੁਝ ਵੀ ਜਿਹਦੇ ਨਾਲ ਰਹਿ ਰਹੇ ਹਾਂ, ਜੇ ਉਹ ਸਾਡੇ ਨਾਲ ਮਾੜਾ ਚੰਗਾ, ਸਾਡੇ ਨਾਲ ਬਿਹੇਵ ਵਧੀਆ ਨਹੀਂ ਕਰਦਾ ਤੇ ਓਬਵੀਅਸਲੀ ਤੁਹਾਡੇ ਬੱਚੇ ਨੂੰ ਬਹੁਤ ਪਰੇਸ਼ਾਨੀਆਂ ਆਣਗੀਆਂ, ਤੰਗ ਹੋਵੇਗਾ। ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਇੱਕ ਇਹੀ ਆ ਕਿ ਪੇਰੈਂਟਸ ਨੂੰ ਆਪਣੇ ਬੱਚਿਆਂ ਦੇ ਨਾਲ ਵਿਚਰਨਾ ਪੈਣਾ, ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ ਪੈਣੀਆਂ। ਕਈ ਇਹੋ ਜਿਹੇ ਪੇਰੈਂਟਸ ਵੀ, ਚਲੋ ਕਿਸੇ ਦੇ ਪੇਰੈਂਟਸ ਇਹ ਨਹੀਂ ਚਾਹੁੰਦੇ ਹੁੰਦੇ ਕਿ ਉਹਨਾਂ ਦਾ ਬੱਚਾ ਜਿਹੜਾ ਕੋਈ ਮਾੜੀ ਸੰਗਤ 'ਚ ਪਵੇ ਜਾਂ ਫਿਰ ਕੋਈ ਤੇ ਮਾੜਾ ਟਾਈਮ ਆਵੇ, ਬਟ ਕਿਤੇ ਨਾ ਕਿਤੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜਿਹੜੇ ਪੁਰਾਣੇ ਸਾਡੇ ਪੇਰੈਂਟਸ ਹੁੰਦੇ ਸੀ, ਸਾਡੇ ਬਜ਼ੁਰਗ ਹੁੰਦੇ ਸੀ, ਉਹ ਬਹੁਤ ਘੱਟ ਫਰੈਂਡਲੀ ਹੁੰਦੇ ਸੀ ਆਪਣੇ ਬੱਚਿਆਂ ਦੇ ਨਾਲ। ਸੋ ਉਹ ਵਾਲਾ ਸਾਨੂੰ ਹੁਣ ਨੇਚਰ ਛੱਡ ਕੇ ਆਪਣੇ ਬੱਚਿਆਂ ਦੇ ਨਾਲ ਫਰੈਂਡਲੀ ਹੋਣਾ ਚਾਹੀਦਾ, ਗੱਲਾਂ ਬਾਤਾਂ ਪੁੱਛਣੀਆਂ ਚਾਹੀਦੀਆਂ। ਇਹੀ ਸਾਰੀਆਂ ਜਿਹੜੀਆਂ ਗੱਲਾਂ ਸਾਨੂੰ ਕਰਨੀਆਂ ਪੈਣੀਆਂ ਨੇ ਆਪਣੇ ਬੱਚਿਆਂ ਦੇ ਨਾਲ, ਉਹਨਾਂ ਨਾਲ ਫਰੈਂਡਲੀ ਰਹਿਣਾ ਪੈਣਾ। ਤੇ ਇੱਕ ਖਾਸ ਕਰਕੇ ਜਿਹੜੇ ਆਪਣੇ ਕੁੜੀਆਂ ਇੱਥੇ ਆ ਰਹੀਆਂ ਨੇ ਨਾ, 2023 ਚ ਆਈਆਂ ਜਾਂ 22 ਚ ਆਈਆਂ ਜਾਂ 24 ਚ ਆਈਆਂ ਜਾਂ ਆਉਣਾ ਏ, ਆਪਾਂ ਉਹਨਾਂ ਨੂੰ ਇੰਡੀਆ ਦੇ ਵਿੱਚ ਕਦੇ ਬਾਹਰ ਨਹੀਂ ਨਿਕਲਣ ਦਿੱਤਾ ਹੁੰਦਾ ਕੁੜੀਆਂ ਨੂੰ, ਹੈ ਨਾ, ਕਿਸੇ ਮਾੜੀ ਸੰਗਤ 'ਚ ਰਲਣ ਨਹੀਂ ਦਿੱਤਾ ਹੁੰਦਾ। ਬਟ ਜਦੋਂ ਆਪਾਂ ਉਹਨੂੰ ਇੱਥੇ ਬਾਹਰ ਭੇਜ ਦਿੰਦੇ ਆ ਸੱਤ ਸਮੁੰਦਰਾਂ ਪਾਰ, ਫਿਰ ਕੀ ਹੋ ਜਾਂਦਾ? ਫਿਰ ਇੱਕੋ ਦਮ ਉਹ ਕੁੜੀ ਨੂੰ ਵੀ ਔਖਾ ਲੱਗਦਾ, ਝਟਕਾ ਲੱਗਦਾ ਵੀ ਮੈਂ ਐਡੀ ਦੂਰ ਆ ਗਈ ਆ ਤੇ ਮੈਂ ਹੁਣ ਕਿੱਦਾਂ ਮੈਨੇਜ ਕਰੂੰਗੀ, ਕੀ ਕਰੂੰਗੀ। ਕਿਤੇ ਨਾ ਕਿਤੇ ਉਹਦਾ ਫਰੈਂਡ ਸਰਕਲ ਵਧੀਆ ਹੋਣਾ ਚਾਹੀਦਾ। ਨੋ ਡਾਊਟ ਕਿ ਆਪਣੇ ਫਰੈਂਡ ਸਰਕਲ ਦੇ ਨਾਲ ਹੀ ਉਹਨੇ ਰਹਿਣਾ, ਬਟ ਉਹਨੂੰ ਕੁੜੀ ਨੂੰ ਕਿਤੇ ਨਾ ਕਿਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ। ਸੋ ਜੇਕਰ ਮੁੰਡਿਆਂ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ, ਸੋ ਕੁੜੀਆਂ ਨੂੰ ਹੋਰ ਓਪਰਚੁਨਿਟੀ ਘਟ ਜਾਂਦੀ ਹੈ, ਕਿਉਂਕਿ ਮੁੰਡੇ ਤਾਂ ਔਖਾ ਸੌਖਾ ਭਾਰਾ ਕੰਮ ਵੀ ਕਰ ਸਕਦੇ, ਟਰੱਕ ਧੋ ਸਕਦੇ, ਕੋਈ ਭਾਰਾ ਹੀ ਕੰਮ ਚੱਕਣਾ, ਕੰਸਟਰਕਸ਼ਨ ਦਾ ਕੰਮ ਕਰਨਾ, ਇਹ ਚੀਜ਼ਾਂ ਮੁੰਡਿਆਂ ਲਈ ਥੋੜੀ ਓਪਰਚੁਨਿਟੀ ਜ਼ਿਆਦਾ ਹੈ, ਬਟ ਕੁੜੀਆਂ ਲਈ ਇਹ ਕੰਮ ਦੀ ਓਪਰਚੁਨਿਟੀ ਬਹੁਤ ਘੱਟ ਹੈ। ਸੋ ਜੇਕਰ ਆਪਾਂ ਕੋਈ ਕੌੜਾ ਘੁੱਟ ਭਰ ਕੇ ਜਾਂ ਕੋਈ ਡਿਸੀਜਨ ਲੈ ਕੇ ਆਪਣੀ ਕੁੜੀ ਨੂੰ ਬਾਹਰ ਭੇਜਦੇ ਆ, ਤੇ ਪਲੀਜ਼ ਉਹਦੀ ਸਪੋਰਟ ਕਰੋ, ਕਿਉਂਕਿ ਜੇ ਤੁਸੀਂ ਸਪੋਰਟ ਨਹੀਂ ਕਰੋਗੇ, ਇੱਥੇ ਉਹ ਮਾੜੀ ਸੰਗਤ 'ਚ ਉਹਨੇ ਪੈ ਜਾਣਾ, ਫਿਰ ਉਹ ਮਾੜੇ ਹਾਲਾਤਾਂ 'ਚ ਉਹਨੂੰ ਕੱਢਣਾ ਤੁਹਾਡੇ ਹੱਥ ਨਹੀਂ ਰਹਿਣਾ ਤੇ ਨਾ ਹੀ ਇੱਥੇ ਕੋਈ ਕਿਸੇ ਦੀ ਬਾਂਹ ਫੜਦਾ। ਜਦੋਂ ਤੱਕ ਕੋਈ ਫੇਮ ਲੈਣੇ ਲਈ ਜਾਂ ਕੋਈ ਐਦਾਂ ਦੀ ਕੋਈ ਚੀਜ਼ ਲਈ ਕੋਈ ਕਹਿ ਲਓ ਜਿੱਥੇ ਉਹਨੂੰ ਕੋਈ ਪ੍ਰੋਫਿਟ ਨਾ ਹੁੰਦਾ ਹੋਵੇ, ਹਰ ਕੋਈ ਇੱਥੇ ਲਾਭ ਲਈ ਕੰਮ ਕਰਦਾ। ਜੇਕਰ ਚਾਰ ਪੈਸੇ ਬਣਦੇ ਨੇ, ਜੇ ਕੋਈ ਲਾਭ ਹੈਗਾ ਆ, ਇਹਨਾਂ ਚੀਜ਼ਾਂ ਕਰਕੇ ਹੀ ਕਿਸੇ ਦੀ ਕੋਈ ਬਾਂਹ ਫੜੂਗਾ। ਬਟ ਜਿੱਦਾਂ ਇੰਡੀਆ 'ਚ ਆਪਾਂ ਇੱਕ ਦੂਜੇ ਦਾ ਸਹਾਰਾ ਬਣ ਜਾਂਦੇ ਸੀ, ਇੱਥੇ ਕਿਸੇ ਨੇ ਕਿਸੇ ਦਾ ਸਹਾਰਾ ਨਹੀਂ ਬਣਨਾ। ਹਾਂ, ਕੋਈ ਗੱਲਾਂ ਬਾਤਾਂ ਨਾਲ ਤੁਹਾਨੂੰ ਕਹਿ ਦੂੰਗਾ ਕੋਈ ਨਹੀਂ ਕਰ ਲਾਂਗੇ, ਬਟ ਕੋਈ ਤੁਹਾਡੀ ਬਾਂਹ ਨਹੀਂ ਫੜਦਾ। ਸੋ ਕੁੜੀਆਂ ਲਈ ਜ਼ਰੂਰ ਕਿਤੇ ਨਾ ਕਿਤੇ ਇਹ ਚੀਜ਼ ਦੀ ਘਾਟ ਹੈਗੀ ਆ, ਪੇਰੈਂਟਸ ਦੀ ਘਾਟ ਕਹਿ ਲਓ ਜਾਂ ਆਪਣੇ ਭੈਣ ਭਾਈਆਂ ਦੀ ਘਾਟ ਕਹਿ ਲਓ। ਸੋ ਇੱਕ ਇਹੀ ਐਨੇ ਸੱਤ ਸਮੁੰਦਰਾਂ ਦੂਰ ਬੈਠ ਕੇ ਤੁਸੀਂ ਇਹੀ ਕੰਮ ਕਰ ਸਕਦੇ ਹੋ ਕਿ ਉਹਨਾਂ ਨੂੰ ਫਾਈਨੈਂਸ਼ੀਅਲੀ, ਉਹਨਾਂ ਨਾਲ ਗੱਲਾਂ ਬਾਤਾਂ ਕਰੋ, ਉਹਨਾਂ ਨਾਲ ਵਿਚਰੋ, ਫਾਈਨੈਂਸ਼ੀਅਲੀ ਸਪੋਰਟ ਕਰੋ ਜੇ ਕਰ ਸਕਦੇ ਹੋ। ਨਹੀਂ ਕਰ ਸਕਦੇ ਹੋ, ਐਟਲੀਸਟ ਉਹਨੂੰ ਮਾੜਾ ਚੰਗਾ ਨਾ ਬੋਲੋ, ਉਹਨੂੰ ਬਸ ਮੋਟੀਵੇਟ ਕਰੋ ਕਿ ਕੋਈ ਨਹੀਂ, ਜਿੱਦਾਂ ਵੀ ਹੋਵਾਂਗੇ ਆਪਾਂ ਦੇਖ ਲਾਂਗੇ। ਸੋ ਇਹ ਚੀਜ਼ਾਂ ਪੇਰੈਂਟਸ ਲਈ ਬਹੁਤ ਜ਼ਰੂਰੀ ਹੋ ਗਈਆਂ ਅੱਜ ਦੇ ਟਾਈਮ ਦੇ ਵਿੱਚ। ਪੀਆਰ ਅੱਗੇ ਔਖੀ ਹੈ, ਕੰਮ ਬਹੁਤ ਘੱਟ ਨੇ। ਸੋ ਜੇਕਰ ਆਪਾਂ ਭੇਜਿਆ ਤੇ ਇਹ ਚੀਜ਼ਾਂ ਜ਼ਰੂਰ ਕਰਨ, ਕਿਤੇ ਨਾ ਕਿਤੇ ਤੁਹਾਡੇ ਬੱਚੇ ਲਈ ਹੈਲਪ ਹੋਊਗੀ। ਜੇਕਰ ਤੁਸੀਂ ਉਹਨੂੰ ਮੋਟੀਵੇਟ ਕਰਦੇ ਹੋ ਤੇ ਹੋਰ ਜ਼ੋਰ ਲਾ ਕੇ ਕੰਮ ਲੱਭੂਗਾ ਕਿ ਮੇਰੇ ਮਾਪੇ ਮੈਨੂੰ ਇੰਨੀ ਸਪੋਰਟ ਕਰ ਰਹੇ ਨੇ, ਸੋ ਮੈਂ ਕੁਝ ਹੋਰ ਜ਼ਿਆਦਾ ਮਿਹਨਤ ਕਰਾਂ ਤੇ ਮੈਂ ਕੰਮ ਲੱਭਾਂ। ਸੋ ਸਟੂਡੈਂਟਸ ਨੂੰ ਵੀ ਇਹ ਬੇਨਤੀ ਹੈ ਕਿ ਆਪਾਂ ਥੋੜਾ ਜਿਹਾ ਏਰੀਆ ਛੱਡ ਕੇ ਕੰਮ ਲੱਭਣਾ ਸ਼ੁਰੂ ਕਰ ਦਈਏ, ਆਪਣੀ ਕੰਫਰਟ ਜ਼ੋਨ ਚੋਂ ਬਾਹਰ ਹੋ ਜਾਈਏ, ਤੇ ਉਮੀਦ ਹੈ ਕਿ ਸਾਰਿਆਂ ਨੂੰ ਜਿਹੜਾ ਕੰਮ ਵੀ ਜਲਦੀ ਮਿਲ ਜਾਣਾ। ਸੋ ਇੰਨੀਆਂ ਕੁ ਜਿਹੜੀਆਂ ਗੱਲਾਂ ਮੈਂ ਸਾਰਿਆਂ ਦੇ ਨਾਲ ਕਰਨੀਆਂ ਸੀ, ਉਹਨਾਂ ਮਾਪਿਆਂ ਦੇ ਨਾਲ ਕਰਨੀਆਂ ਸੀ, ਉਹਨਾਂ ਪੇਰੈਂਟਸ ਦੇ ਨਾਲ, ਉਹਨਾਂ ਬੱਚਿਆਂ ਦੇ ਨਾਲ।
ਕਰਨੀਆਂ ਸੀ। ਤੋ ਇਹ ਚੀਜ਼ਾਂ ਦਾ ਆਪਣੀ ਜ਼ਰੂਰ ਖਾਸ ਕਰਕੇ ਧਿਆਨ ਰੱਖਿਓ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਕਾਫੀ ਹੱਦ ਤੱਕ ਇਹੋ ਜਿਹੇ ਹਲੇ ਆਪਣੇ ਸਬਸਕ੍ਰਾਈਬਰ ਨੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਜੇਕਰ ਆਪਾਂ ਕੁਝ ਚੰਗੀ ਤੁਹਾਨੂੰ ਵੀਡੀਓ ਲੱਗਦੀ, ਉਹਨੂੰ ਸਬਸਕ੍ਰਾਈਬ ਕਰਨਾ ਕੋਈ ਮਾੜੀ ਗੱਲ ਨਹੀਂ ਤੇ ਸ਼ੇਅਰ ਕਰਨਾ ਮਾੜੀ ਗੱਲ ਨਹੀਂ ਹੈ। ਸੋ ਇੰਨੀਆਂ ਕੁ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ ਸੀ। ਚੰਗਾ ਲੱਗਿਆ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਚੈਨਲ ਤੇ ਕਦੇ ਤੁਹਾਨੂੰ ਮਾੜਾ ਕੰਟੈਂਟ ਨਹੀਂ ਮਿਲੂਗਾ। ਹਰ ਵੇਲੇ ਜਿਹੜੀਆਂ ਤੁਹਾਨੂੰ ਇੱਕ ਚੰਗੀਆਂ ਸੁਜੈਸ਼ਨ ਆ, ਮੈਂ ਉਮੀਦ ਕਰੂੰਗਾ ਵੀ ਤੁਹਾਨੂੰ ਇੱਕ ਚੰਗੀ ਸਲਾਹ ਦਵਾਂ, canada ਦੇ ਜਿਹੜੇ ਸੱਚ ਦੇ ਹਾਲਾਤ ਨੇ, ਇੱਥੇ ਦੇ ਹਾਲਾਤ, ਇਹਨਾਂ ਬਾਰੇ ਦੱਸਾਂ। ਸੋ ਮਾੜੇ ਕਮੈਂਟ ਕਰਨ ਵਾਲੇ ਪਲੀਜ਼ ਦੂਰ ਰਿਹਾ ਕਰੋ, ਮੈਨੂੰ ਤੁਹਾਡੀ ਕੋਈ ਜ਼ਰੂਰਤ ਨਹੀਂ ਹੁੰਦੀ। ਚੰਗੀ ਸਲਾਹ ਦੇਣ ਵਾਲਾ ਮੈਨੂੰ ਜ਼ਰੂਰ ਕਮੈਂਟ ਕਰਿਆ ਕਰੋ। ਜਿਹਨੂੰ ਵਲੋਗ ਚੰਗਾ ਨਹੀਂ ਲੱਗਦਾ, ਉਹ ਸਕਿਪ ਕਰ ਦਿਆ ਕਰੋ। ਆਪਣੀ ਜਿਹੜੀਆਂ ਮਾੜੇ ਚੰਗੇ ਕਮੈਂਟ ਹੁੰਦੇ ਕੋਲ ਆਪਣੇ ਤੱਕ ਰੱਖਿਆ ਕਰੋ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਪਿਆਰ ਭਰੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।